ਐਮਐਸਸੀ ਐਗਰੀਕਲਚਰ ਤੇ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਕੀਤੇ ਹੋਏ ਮੁੰਡੇ ਕੁੜੀਆਂ ਨੂੰ ਖੇਤਾਂ ਦੇ ਮਾਸਟਰ ਰੱਖਾਂਗੇ। ਹਰੇਕ ਪਿੰਡ ਨੂੰ ਦੋ ਜਾਂ ਜੇ ਪਿੰਡ ਵੱਡਾ ਤਾਂ ਤਿੰਨ, ਜਿਵੇਂ ਟੀਚਰ ਆਉਂਦੇ ਆ ਸਕੂਲਾਂ 'ਚ ਉਹ ਆਉਣਗੇ।
ਹਾਂਜੀ, ਜਿਵੇਂ ਕਿ ਤੁਸੀਂ ਦੇਖ ਚੁੱਕੇ ਹੋ ਕਿ ਆਪਣੇ ਇਸ ਵੀਡੀਓ ਦੇ ਵਿੱਚ, ਜੋ ਕਿ ਇਸ ਵੀਡੀਓ ਤੋਂ ਪਹਿਲਾਂ ਮੈਂ ਚਲਾਈ ਸੀ ਇੱਕ ਵੀਡੀਓ ਭਗਵੰਤ ਮਾਨ ਸਾਹਿਬ ਦੀ, ਉਹਨਾਂ ਨੇ ਆਪਦੇ ਇਲੈਕਸ਼ਨ ਤੋਂ ਪਹਿਲਾਂ, ਜਦੋਂ ਵੀ ਇਲੈਕਸ਼ਨ ਹੋਏ ਸੀ ਉਸ ਤੋਂ ਪਹਿਲਾਂ ਇਹ ਇੱਕ ਵਾਅਦਾ ਕੀਤਾ ਸੀ ਕਿ ਖੇਤੀਬਾੜੀ ਮਾਸਟਰ ਦੀ ਭਰਤੀ ਜਿਹੜੀ ਹੈ ਉਹ ਅਸੀਂ ਲੈ ਕੇ ਆਵਾਂਗੇ, ਛੋਟੇ ਪਿੰਡਾਂ ਵਿੱਚ 2 ਤੇ ਵੱਡੇ ਪਿੰਡਾਂ ਵਿੱਚ 3 ਮਾਸਟਰ ਜਿਹੜੇ ਹੈ ਖੇਤੀਬਾੜੀ ਮਾਸਟਰ ਰੱਖਾਂਗੇ। ਤਾਂ ਇਹ ਵੀਡੀਓ ਅੱਜ ਹੀ ਬਣਾਈ ਕਿਉਂ ਜਾ ਰਹੀ ਹੈ, 2025 ਦੇ ਵਿੱਚ ਬਣਾਉਣ ਜਾ ਰਹੇ ਹਾਂ ਕਿਉਂ? ਕਿਉਂਕਿ ਹੁਣ ਜੋ ਹੈ ਮਾਸਟਰ ਕੈਡਰ ਦੀ ਭਰਤੀ ਆ ਰਹੀ ਹੈ, ਲੈਕਚਰਰ ਕੈਡਰ ਦੀ ਭਰਤੀ ਆ ਰਹੀ ਹੈ, ਠੀਕ ਹੈ। ਸਾਰੇ ਵੀ ਜਿਹੜੇ ਕੋਈ ਵੀ ਟੀਚਿੰਗ ਵਿੱਚ ਆ ਰਿਹਾ ਹੈ ਤਾਂ ਉਹਨਾਂ ਸਾਰਿਆਂ ਦੀ ਭਰਤੀ ਆ ਰਹੀ ਹੈ, ਪ੍ਰਿੰਸੀਪਲ ਹੋਏ, ETT cadre, master cadre, lecturer cadre, ਸਾਰਿਆਂ ਦੀ ਭਰਤੀ ਆ ਰਹੀ ਹੈ। ਕਿਉਂਕਿ ਹਰਜੋਤ ਸਿੰਘ ਬੈਂਸ ਨੇ ਆਪਦੇ ਜਿਹੜੇ ਹੈ ਭਾਸ਼ਣ ਦੇ ਵਿੱਚ ਜਾਂ ਫਿਰ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਇਹ ਭਰਤੀ ਬਹੁਤ ਜਲਦੀ ਲੈ ਕੇ ਆ ਰਹੇ ਹਾਂ। ਹਾਂ, ਉਹਨਾਂ ਨੇ ਇੱਕ ਐਕਸਕਿਊਜ਼ ਵੀ ਦਿੱਤਾ ਕਿ ਪਿਛਲੇ 3 ਸਾਲਾਂ ਵਿੱਚ ਇਹ ਭਰਤੀ ਕਿਉਂ ਨਹੀਂ ਆਈ, ਕਿਉਂਕਿ ਜਦਕਿ ਇਹ ਸਰਕਾਰ ਨੇ ਇਹ ਗੱਲ ਕਹੀ ਸੀ ਕਿ ਅਸੀਂ ਐਜੂਕੇਸ਼ਨ ਤੇ ਬਹੁਤ ਧਿਆਨ ਦੇਵਾਂਗੇ। ਚਲੋ ਇਹ ਗੱਲ ਤਾਂ ਬਾਅਦ ਦੀ ਹੈ, ਬਟ ਇੱਕ ਉਹਨਾਂ ਨੇ ਵਾਅਦਾ ਕੀਤਾ ਜੋ ਕਿ ਵੀਡੀਓ ਦੱਸਿਆ ਕਿ ਖੇਤੀਬਾੜੀ ਮਾਸਟਰ ਜਿਹੜੇ ਹੈ ਅਸੀਂ ਭਰਤੀ ਲੈ ਕੇ ਆਵਾਂਗੇ, ਪਿੰਡਾਂ ਦੇ ਵਿੱਚ ਖੇਤੀ ਨਾਲ ਸੰਬੰਧੀ ਜਿਹੜੇ ਹੈ ਮਾਸਟਰ ਰੱਖਾਂਗੇ, ਜਿਹੜੇ ਕਿ ਦੱਸਣਗੇ ਸੁੰਡੀ ਪਏਗੀ ਤਾਂ ਕੀ ਕਰਨਾ ਹੈ, ਹਨਾ। ਇਹ ਗੱਲਾਂ ਬਹੁਤ ਸੁਣੀਆਂ ਸੀ, ਪਰ ਤੇ ਇਹਨੂੰ ਖੁਸ਼ ਹੋ ਕੇ ਆਪਾਂ ਵੋਟਾਂ ਹੀ ਬਹੁਤ ਪਾਈਆਂ ਸੀ ਐਗਰੀਕਲਚਰ ਵਾਲਿਆਂ ਨੇ, ਜਿਹੜੇ ਪੰਜਾਬ ਵਾਲੇ ਜਿਹੜੇ ਐਗਰੀਕਲਚਰ ਹੈ, ਸਪੈਸ਼ਲੀ ਪੰਜਾਬ, ਹਰਿਆਣਾ, ਰਾਜਸਥਾਨ ਵਾਲੇ, ਵੋਟਾਂ ਬਹੁਤ ਪਾਈਆਂ ਸੀ ਜਿਹੜੇ ਵੀ ਪੰਜਾਬ ਦੇ ਵਿੱਚ ਇਲੈਕਸ਼ਨ ਹੋਏ ਸੀ ਜਦੋਂ। ਬਟ ਹੁਣ ਹੋਇਆ ਕੀ, ਦੇਖੋ ਇਹ ਆਪਣੀ ਜਿਹੜੀ ਹੈ ਇਹ ਭਰਤੀ ਕਿਉਂ ਨਹੀਂ ਆ ਰਹੀ, ਉਹਦਾ ਕਾਰਨ ਕੀ ਹੈ? ਕਿਉਂਕਿ ਆਪਾਂ ਵੋਟ ਬੈਂਕ ਨਹੀਂ ਆ। ਐਗਰੀਕਲਚਰ ਸਟੂਡੈਂਟ ਦੀ ਜਿਹੜੀ ਗਿਣਤੀ ਹੈ ਉਹ ਬਹੁਤ ਘੱਟ ਹੈ, ਆਪਾਂ ਵੋਟ ਬੈਂਕ ਨਹੀਂ ਆ ਉਹਨਾਂ ਲਈ। ਤੇ ਇਹ 2025 ਭਰਤੀ ਆ ਰਹੀ ਹੈ, 2027 ਵਿੱਚ ਇਲੈਕਸ਼ਨ ਹੈ, ਤੇ ਇਹ 2026 ਤੱਕ ਕਰਦੇ ਕਰਦੇ ਮਾਸਟਰ ਕੈਡਰ ਵਾਲੀ ਭਰਤੀ ਜਿਹੜੀ 2026 ਤੱਕ ਜਾਏਗੀ, ਖੁਸ਼ ਹੋਣਗੇ ਤਾਂ ਵੋਟਾਂ ਮਿਲਣਗੀਆਂ। ਬਟ ਆਪਾਂ ਜੋ ਹਾਂ ਇਹਨਾਂ ਲਈ ਇੱਕ ਸਿਰਫ ਔਰ ਸਿਰਫ ਕੀ ਹਾਂ, ਉਸ ਟਾਈਮ ਤੇ ਵੋਟਾਂ ਲੈਣ ਦਾ ਜ਼ਰੀਆ ਸੀ। ਅੱਜ ਉਹਨਾਂ ਲਈ ਵੋਟਾਂ ਨਹੀਂ ਚਾਹੀਦੀਆਂ, ਉਹਨਾਂ ਨੂੰ ਆਪਣੀ 5-6 ਹਜ਼ਾਰ ਵੋਟ ਨਹੀਂ ਚਾਹੀਦੀ। ਆਪਣੇ ਇੰਨੇ ਕੋਈ ਬੱਚੇ ਜਿਹੜੇ ਹੈ ਐਗਜ਼ਾਮ ਦਿੰਦੇ ਆ, ਵੱਧ ਤੋਂ 10,000 ਦੇ ਦੇਣਗੇ, ਤਾਂ ਇਹ ਵੋਟਾਂ ਨਹੀਂ ਚਾਹੀਦੀਆਂ ਉਹਨਾਂ ਨੂੰ। ਐਸੇ ਵੋਟਾਂ ਚਾਹੀਦੀਆਂ ਹੈ ਕਿਉਂਕਿ ਦੇਖੋ ਪੰਜਾਬ ਪੁਲਿਸ ਕਾਂਸਟੇਬਲ 2-3 ਲੱਖ ਬੱਚਾ, ਪਟਵਾਰੀ ਦੀ ਪੋਸਟਾਂ ਆ ਰਹੀਆਂ, ਉਹਦੇ ਵਿੱਚ 2-3 ਲੱਖ ਤੋਂ ਜ਼ਿਆਦਾ ਬੱਚਾ ਹੋਏਗਾ, master cadre, ETT cadre, lecturer cadre 60-70 ਹਜ਼ਾਰ ਪਲੱਸ ਬੱਚਾ ਹੋਏਗਾ। ਤੇ ਇਸ ਨਾਲ ਭਰਤੀਆਂ ਵੱਲ ਧਿਆਨ ਦਿੱਤਾ। ਪਰ ਗੌਰਮੈਂਟ ਨੂੰ ਇਹ ਵੀ ਸੋਚਣਾ ਚਾਹੀਦਾ ਕਿ ਜਿਹੜੇ ਤੁਸੀਂ ਵਾਅਦੇ ਕੀਤੇ ਹੈ, ਠੀਕ ਹੈ, ਉਹਨਾਂ ਵਿੱਚੋਂ ਕੁਝ ਵਾਅਦੇ ਪੂਰੇ ਜ਼ਰੂਰ ਕਰਨੇ ਚਾਹੀਦੇ ਆ। ਬਹੁਤ ਖੁਸ਼ੀ ਹੋਈ ਸੀ ਜਦੋਂ ਇਹ ਦੇਖਿਆ ਸੀਗਾ ਕਿ ਹਾਂ ਖੇਤੀਬਾੜੀ ਬਾਰੇ ਵੀ ਕਿਸੇ ਨੇ ਸੋਚਿਆ, ਪਰ ਸ਼ਾਇਦ ਉਸ ਤੋਂ ਬਾਅਦ ਆਪਣੇ ਭਗਵੰਤ ਮਾਨ ਸਾਹਿਬ ਇਸ ਚੀਜ਼ ਨੂੰ ਭੁੱਲ ਚੁੱਕੇ ਹੈ ਕਿ ਕੋਈ ਭਰਤੀ ਕਹੀ ਵੀ ਸੀ ਅਸੀਂ, ਠੀਕ ਹੈ। ਅਗਰ ਪੁੱਛਦੇ ਹਾਂ ਤਾਂ ਉਹ ਸਿਰਫ ਇਹ ਕਹਿ ਦਿੰਦੇ ਕਿ ਏਡੀਓ ਦੀ ਭਰਤੀ ਹੋਈ, ਏਡੀਓ ਦੀ ਪੋਸਟਾਂ ਆਈਆਂ 200, ਠੀਕ ਹੈ, 200 ਬੱਚਾ ਕਿੰਨਾ ਹੈ, 200 ਭਰਤੀ ਕੱਢੀ, ਉਹ ਵੀ ਤੁਸੀਂ ਇੰਨੇ ਸਾਲਾਂ ਬਾਅਦ ਕੱਢ ਰਹੇ ਹੋ, ਚਲੋ ਕੋਈ ਗੱਲ ਨਹੀਂ। ਬਟ ਹਾਂ ਹੁਣ ਇਹ ਭਰਤੀ ਆ ਕਿਵੇਂ ਸਕਦੀ ਹੈ, ਸਰਕਾਰ ਨੂੰ ਯਾਦ ਕਿਵੇਂ ਕਰਾਇਆ ਜਾ ਸਕਦਾ?
ਤਾਂ ਆਪਣੇ ਜਿਹੜੇ ਹੈ ਐਗਰੀਕਲਚਰ ਦੇ ਸਟੂਡੈਂਟ ਹੈ, ਉਹ ਇੱਕ ਧਰਨੇ ਦੀ ਇੱਕ ਕੋਸ਼ਿਸ਼ ਕਰ ਰਹੇ ਹੈ, ਜੋ ਕਿ ਬਹੁਤ ਜਲਦੀ ਧਰਨਾ ਲਗਾਉਣਗੇ। ਦੇਖੋ, ਮਾਸਟਰ ਕੈਡਰ, ਪੀਐਸ ਸੈਟ, ਇਹ ਸਾਰੇ ਜਿਹੜੇ ਪੋਸਟਾਂ ਆ ਰਹੀਆਂ, ਇਹ ਧਰਨਿਆਂ ਨਾਲ ਆਈਆਂ। ਕਾਂਸਟੇਬਲ ਦਾ ਜਿਹੜਾ ਰਿਜ਼ਲਟ, ਫਾਈਨਲ ਰਿਜ਼ਲਟ ਸੀ, ਜੁਆਇਨਿੰਗ ਸੀਗੀ, ਉਹ ਨਹੀਂ ਮਿਲੀ ਸੀ, ਉਹ ਧਰਨੇ ਨਾਲ ਆਈ। PSSSB clerk ਦੀ ਜਿਹੜੀ ਹੈ ਟਾਈਪਿੰਗ ਹਜੇ ਤੱਕ ਨਹੀਂ ਹੋਈ, ਉਹਨਾਂ ਨੇ ਉੱਥੇ ਧਰਨਾ ਲਾਇਆ, ਉੱਥੇ ਉਹਨਾਂ ਨੂੰ ਕਿਹਾ ਕਿ ਹਾਂ ਵੀ ਤੁਹਾਡੀ ਟਾਈਪਿੰਗ ਜਿਹੜੀ ਹੈ ਉਹ ਕੰਡਕਟ ਕਰਵਾਈ ਜਾਏਗੀ। ਸੀਨੀਅਰ ਅਸਿਸਟੈਂਟ ਦੀ ਟਾਈਪਿੰਗ ਜਿਹੜੀ ਹੈ ਉਹਦੇ ਪਿੱਛੇ ਧਰਨਾ ਲੱਗਿਆ, ਤਾਂ ਉਹਦੀ ਟਾਈਪਿੰਗ ਜਿਹੜੀ ਹੈ ਉਹ ਹੋਣ ਜਾ ਰਹੀ ਹੈ। ਠੀਕ ਹੈ, ਤਾਂ ਇਹ ਧਰਨੇ ਲਾ ਕੇ ਹੀ ਕੰਮ ਨਿਕਲਣਗੇ, ਸਰਕਾਰ ਨੂੰ ਯਾਦ ਕਰਾਉਣਾ ਪਏਗਾ। ਤਾਂ ਜਿਹੜੇ ਵੀ ਐਗਰੀਕਲਚਰਲ ਸਟੂਡੈਂਟ ਮੇਰੀ ਇਸ ਵੀਡੀਓ ਨੂੰ ਦੇਖ ਰਹੇ ਹੈ, ਤਾਂ ਉਹ ਜਿਹੜੇ ਹੈ ਅਗਰ ਧਰਨਾ ਹੋਏ ਤਾਂ ਉਸ ਧਰਨੇ ਤੇ ਜ਼ਰੂਰ ਪਹੁੰਚਣ। ਜਿਹੜੇ ਵੀ ਉੱਥੇ 25-30 ਜਣੇ ਪਹੁੰਚਦੇ ਆ, ਤਾਂ ਕੱਲੀ ਉਹਨਾਂ ਨੂੰ ਨਹੀਂ ਚਾਹੀਦੀ ਭਰਤੀ, ਉਹਨਾਂ ਨੇ ਪਤਾ ਨਹੀਂ ਲੱਗਣਾ ਵੀ ਹੈ ਕਿ ਨਹੀਂ। ਠੀਕ ਹੈ, ਤੇ ਜਦੋਂ ਏਡੀਓ ਵਾਲੀ ਵੀ ਐਵੇਂ ਹੋਇਆ ਸੀ, ਜਦੋਂ ਉੱਥੇ ਸਾਰੇ ਜਣੇ ਇਕੱਠੇ ਹੋਏ ਤਾਂ ਉਦੋਂ ਬੱਚੇ ਬਹੁਤ ਇਕੱਠੇ ਹੋਏ, ਪਰ ਹਾਂ ਉਦੋਂ ਵੀ ਅੱਧੇ ਬੱਚੇ ਕਹਿੰਦੇ ਸੀ ਵੀ ਸਾਨੂੰ ਜਾਣ ਦੀ ਕੀ ਲੋੜ ਹੈ, ਤੇ ਅੱਜ ਉਹ ਭਰਤੀ ਲੈ ਕੇ ਬੈਠੇ ਹੋਏ, ਜਿਹਨੂੰ ਜਾਣ ਦੀ ਲੋੜ ਨਹੀਂ ਹੈਗੀ ਸੀ, ਏਡੀਓ ਲੱਗੇ ਹੋਏ ਹੈ। ਠੀਕ ਹੈ, ਤਾਂ ਜਿਹੜੇ ਵੀ ਐਗਰੀਕਲਚਰ ਦੇ ਸਟੂਡੈਂਟ ਜਿਹੜੇ ਕਿ ਬੇਰੁਜ਼ਗਾਰ ਬੈਠੇ ਹੈ, ਉਹਨਾਂ ਨੂੰ ਅਗਰ ਭਰਤੀ ਚਾਹੀਦੀ ਹੈ ਤਾਂ ਉਹ ਧਰਨੇ ਤੇ ਜ਼ਰੂਰ ਆਉਣ ਜੇ ਤੁਸੀਂ ਲੱਗਣਾ ਚਾਹੁੰਦੇ ਹੋ। ਜੇ ਸੋਚੋ ਨਾ ਕਿ ਕਿਸੇ ਦੇ ਮੋਢੇ ਤੇ ਬੰਦੂਕ ਰੱਖ ਕੇ ਚਲਾਈਏ, ਤਾਂ ਫਿਰ ਉਹ ਤੁਹਾਡੇ ਲਈ ਗਲਤ ਗੱਲ ਹੈ, ਤੁਸੀਂ ਨਾਲ ਆਪ ਨੂੰ ਆਉਣਾ ਪਏਗਾ। ਠੀਕ ਹੈ, ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਉਹ ਗੱਲ ਨਾ ਕਰਿਆ ਕਰੋ। ਤਾਂ ਅਗਰ ਧਰਨਾ ਹੁੰਦਾ ਹੈ, ਧਰਨਾ ਲੱਗਦਾ ਹੈ, ਤਾਂ ਉੱਥੇ ਪਹੁੰਚਣਾ। ਜਿਹੜੇ ਵੀ ਧਰਨੇ ਵਾਲੀ ਇਨਫੋਰਮੇਸ਼ਨ ਹੋਏਗੀ ਤੁਹਾਨੂੰ ਜਿਹੜੀ ਹੈ ਉਹ ਦੱਸ ਦਿੱਤੀ ਜਾਏਗੀ।